ਹਾਂਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਾਜਵੀਰ ਕੌਰ Grewal ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਸਵਾਗਤ ਕਰਦੀ ਹਾਂ ਤੇ ਅੱਗੇ ਵੀ ਤੁਹਾਡੀ ਸਲਾਮਤੀ ਲਈ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੁਮੱਤ ਬਖਸ਼ੇ। ਸੋ ਸਭ ਤੋਂ ਪਹਿਲਾਂ ਤਾਂ ਇੱਕ ਰਿਕੁਐਸਟ ਹੈ ਜੀ, ਜਿਹੜੇ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਆ, please subscribe my channel, also press bell icon, ਤਾਂ ਜੋ ਨਵੀਆਂ ਨਵੀਆਂ ਵੀਡੀਓਜ਼ ਤੇ ਜਿਹੜਾ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਸੋ ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ, ਯੂਨੀਕ ਤੇ ਟ੍ਰੈਂਡਿੰਗ ਬੁਟੀਕ ਪੀਸ ਲੈ ਕੇ ਆਈ ਹੈਗੀ। ਸੋ ਕਾਫੀ ਦਿਨ ਹੋ ਗਏ ਹਨਾ, ਮੇਰੇ ਮਤਲਬ ਮੈਨੂੰ ਟਾਈਮ ਨਹੀਂ ਮਿਲਿਆਗਾ ਸੂਟ ਦੀ ਵੀਡੀਓ ਅਪਲੋਡ ਕਰਨ ਦਾ। ਸੋ ਅੱਜ ਮੈਂ ਤੁਹਾਡੇ ਅੱਗੇ ਬਹੁਤ ਸੋਹਣਾ ਬੁਟੀਕ ਪੀਸ ਲੈ ਕੇ ਆਈ ਹੈਗੀ। ਸਭ ਤੋਂ ਪਹਿਲਾਂ ਤਾਂ ਜੇ ਆਪਾਂ ਸਟੱਫ ਦੀ ਗੱਲ ਕਰੀਏ, ਇਹ ਹੈਗਾ ਜੀ ਜੋਰਜੱਟ ਦਾ ਜਿਹੜਾ ਸਟੱਫ ਹੈਗਾ ਤੇ ਬੋਟਲ ਗ੍ਰੀਨ ਕਲਰ ਦਾ ਸੂਟ ਹੈਗਾ। ਇੱਕ ਬੋਟਲ ਗ੍ਰੀਨ ਕਲਰ ਦਾ ਆਪਾਂ ਪਹਿਲਾਂ ਵੀ ਵੀਡੀਓ 'ਚ ਡਿਸਪਲੇ ਕੀਤਾ ਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਮੋਸਟ ਟ੍ਰੈਂਡਿੰਗ ਕਲਰ ਹੈਗਾ ਤੇ ਬੜਾ ਪਿਆਰਾ ਜਿਹਾ ਕਲਰ ਹੈ ਤੇ ਬਹੁਤ ਹੀ ਸੋਹਣਾ ਆਪਾਂ ਇਹਦੇ ਤੇ ਜਿਹੜਾ ਬੂਟੀਆਂ ਵਾਲਾ ਜਿਹੜਾ ਡਿਜ਼ਾਈਨ ਬਣਾਇਆ ਹੋਇਆ ਹੈਗਾ। ਸੋ ਹੁਣ ਮੈਂ ਤੁਹਾਨੂੰ ਵਨ ਬਾਏ ਵਨ ਇਸ ਪੂਰੇ ਸੂਟ ਦੀ ਜਿਹੜੀ ਉਹ ਲੁੱਕ ਚੈੱਕ ਕਰਵਾਉਣੀ ਹੈਗੀ। ਹਾਂਜੀ, ਤੇ ਤੁਸੀਂ ਦੇਖੋ ਵੀ ਆ ਇਹ ਸਾਰੇ ਇਹਦੇ ਘੇਰੇ ਤੇ ਹਨਾ ਨੀਚੇ ਤੋਂ ਉੱਪਰ ਤੱਕ ਬਹੁਤ ਸੋਹਣੀਆਂ ਜਿਹੜੀਆਂ ਮਤਲਬ ਬੂਟੀਆਂ ਜਾ ਰਹੀਆਂ, ਬੂਟੀਆਂ ਦੇ ਨਾਲ ਨਾਲ ਲੀਵਸ ਜਾ ਰਹੀ ਹੈ ਉੱਪਰ ਵੱਲ। ਇਹਦੇ 'ਚ ਕੰਬੀਨੇਸ਼ਨ ਦੇਖੋ ਕਿਹੜੇ ਕਿਹੜੇ ਕਲਰ ਯੂਜ਼ ਕੀਤੇ ਹੋਏ ਹੈਗੇ। ਲੈਮਨ ਸ਼ੇਡ ਕਲਰ ਯੂਜ਼ ਕੀਤਾ ਹੋਇਆਗਾ, ਡਾਰਕ ਰੈੱਡ ਕਲਰ ਯੂਜ਼ ਕੀਤਾ ਹੋਇਆਗਾ, ਵਾਈਟ ਕਲਰ ਯੂਜ਼ ਕੀਤਾ ਹੋਇਆਗਾ। ਥ੍ਰੀ ਕਲਰ ਦੇ ਕੰਬੀਨੇਸ਼ਨ ਨਾਲ ਜਿਹੜੇ ਸੂਟ ਤੇ ਐਮਬ੍ਰੋਇਡਰੀ ਕੀਤੀ ਹੋਈ ਹੈਗੀ। ਤੇ ਇਹ ਤੁਸੀਂ ਜਿਹੜੀਆਂ ਬੂਟੀਆਂ ਦੇਖ ਰਹੇ ਹੋ, ਇਹ ਇਹਦੇ ਨੀਚੇ ਘੇਰੇ ਤੇ ਵੀ ਆ ਰਹੀਆਂ ਹੈਗੀਆਂ ਤੇ ਉੱਪਰ ਇਹਦੀ ਹਿੱਪ ਤੇ ਵੀ ਆ ਰਹੀਆਂ ਹੈਗੀਆਂ, ਕਮਰ ਤੇ ਵੀ ਤੇ ਚੈਸਟ ਤੇ ਵੀ। ਮਤਲਬ ਇਹ ਸਾਰੇ ਸੂਟ ਦੇ ਵਿੱਚ ਜਿਹੜੀਆਂ ਬੂਟੀਆਂ ਨੀਚੇ ਤੋਂ ਕੀ ਆ ਉੱਪਰ ਤੱਕ ਜਾ ਰਹੀਆਂ ਹੈਗੀਆਂ। ਜਿਹੜਾ ਮੈਂ ਸੂਟ ਤੁਹਾਨੂੰ ਦਿਖਾ ਰਹੀ ਹੈਗੀ, ਦੇਖੋ ਤੁਸੀਂ, ਮੈਂ ਕਲੋਜ਼ਲੀ ਦਿਖਾਉਣੀ ਹੈ ਤੁਹਾਨੂੰ। ਫਿਨਿਸ਼ਿੰਗ ਦੇਖੋ ਤੁਸੀਂ, ਬਹੁਤ ਵਧੀਆ ਐਮਬ੍ਰੋਇਡਰੀ ਕੀਤੀ ਹੋਈ ਹੈਗੀ, ਸਫਾਈ ਨਾਲ ਵਰਕ ਕੀਤਾ ਹੋਇਆ ਗਾ ਤੇ ਤੁਸੀਂ ਦੇਖੋ ਵੀ ਕਿਤੋਂ ਕੋਈ ਸੂਟ ਛਿੱਜਿਆ ਨਹੀਂ ਗਾ। ਮੈਂ ਤੁਹਾਡੇ ਸਾਹਮਣੇ ਤੁਹਾਨੂੰ ਕਲੋਜ਼ਲੀ ਦਿਖਾਉਣੀ ਹੈਗੀ ਤੇ ਕਿਤੋਂ ਕੋਈ ਕੰਪਲੇਂਟ ਨਹੀਂ ਆਏਗੀ, ਕਿਤੋਂ ਕੋਈ ਸੂਟ ਛਿੱਜਿਆ ਨਹੀਂ ਗਾ। ਦੇਖੋ ਤੁਸੀਂ, ਨੀਚੇ ਇਹਦੇ ਜਿਹੜੀ ਪੇਸਟਿੰਗ ਵਗੈਰਾ ਲੱਗੀ ਹੋਈ ਹੈ ਸਪੋਰਟ ਲਈ। ਤੇ ਇਹ ਸੂਟ ਹੈ ਜਿਹੜਾ ਜੀ, ਇਹ ਹੈਗਾ ਇਹਦੇ ਘੇਰੇ ਤੇ ਤੇ ਮਤਲਬ ਆਪਣੇ ਕੋਲ ਹੈਗਾ ਫਸਟ ਸਾਈਡ ਦਾ ਵਰਕ। Then ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈ ਇਹਦੀ ਬਾਜ਼ੂ ਦਾ ਵਰਕ। ਹਾਂਜੀ, ਤੇ ਜਿਹੜਾ ਇਹ ਵਾਲਾ ਮਤਲਬ ਬੂਟੀਆਂ ਵਾਲਾ ਡਿਜ਼ਾਈਨ ਹੈਗਾ, ਇਹ ਹੈਗਾ ਜੀ ਇਹਦੀ ਬਾਜ਼ੂ ਤੇ। ਆਹ ਦੇਖੋ, ਸਿਮਿਲਰਲੀ ਇਹਦੇ 'ਚ ਵੀ ਬਹੁਤ ਸੋਹਣਾ ਟਰੀ ਦੀ ਫਾਰਮ 'ਚ ਮਤਲਬ ਐਮਬ੍ਰੋਇਡਰੀ ਕੀਤੀ ਹੋਈ ਹੈਗੀ। ਇੱਧਰ ਬੂਟੀਆਂ ਬਣੀਆਂ ਹੋਈਆਂ, ਇੱਧਰ ਲੀਵਸ ਬਣੇ ਹੋਏ ਆ। ਇਹ ਹੋ ਗਈ ਜੀ ਇਹਦੀ ਫਸਟ ਬਾਜ਼ੂ ਤੇ then ਇਹ ਹੋ ਗਈ ਜੀ ਇਹਦੀ ਸੈਕਿੰਡ ਬਾਜ਼ੂ। ਸੇਮ ਟਾਈਪ ਦਾ ਜਿਹੜਾ ਡਿਜ਼ਾਈਨ ਇਹਦੇ ਤੇ ਬਣਿਆ ਹੋਇਆ, ਦੇਖੋ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ। ਬਹੁਤ ਸੋਹਣਾ ਸਟੱਫ ਵੀ ਬਹੁਤ ਵਧੀਆ। ਕੁਛ ਕੁ ਜਿਹੜਾ ਜੋਰਜੱਟ ਮਤਲਬ ਸਟੱਫ ਉਹ ਹਲਕਾ ਹੁੰਦਾ, ਜਿਹੜਾ ਕਿ ਈਜ਼ੀਲੀ ਛਿੱਜ ਵਗੈਰਾ ਜਾਂਦਾ, ਬਟ ਇਹਦੇ 'ਚ ਇੱਦਾਂ ਦੀ ਕੋਈ ਕੰਪਲੇਂਟ ਨਹੀਂ ਗੀ ਤੇ ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਮਿਲਿਆ ਗਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਜੀ ਇਹਦੀ ਬਾਟਮ ਤੇ ਵਰਕ।
ਆਹ ਦੇਖੋ ਤੁਸੀਂ, ਜਿਹੜੇ ਖੰਭਾਂ ਵਾਲਾ ਡਿਜ਼ਾਈਨ ਬਣਿਆ ਹੋਇਆ, ਖੰਭ ਬਣੇ ਹੋਏ ਹੈਗੇ, ਇਹ ਹੈਗਾ ਇਹ ਜੀ ਇਹਦੀ ਬਾਟਮ ਤੇ ਵਰਕ ਬਹੁਤ ਸੋਹਣਾ। ਪਹਿਲਾਂ ਟਰੀਜ਼ ਦਾ ਕੰਬੀਨੇਸ਼ਨ ਹੈ, ਫਿਰ ਬੜੇ ਸੋਹਣੇ ਲੀਵਸ ਬਣੇ ਹੋਏ ਹੈਗੇ। ਆਹ ਨਾਰਮਲ ਲੀਵਸ ਆ ਗਏ, ਇਹਦੇ 'ਚ ਕਿ ਆਪਣੇ ਕੋਲ ਕੱਟ ਵਰਕ ਵਾਲਾ ਲੀਫ ਆ ਗਿਆ। ਉੱਪਰ ਦੇਖੋ ਬੜੇ ਸੋਹਣੇ ਖੰਭ ਬਣੇ ਹੋਏ ਹੈਗੇ। ਦੇਖੋ ਤੁਸੀਂ, ਸੇਮ ਪੈਟਰਨ ਫੋਲੋ ਕਰ ਰਹੇ ਹੈ, ਖੰਭ ਦਾ ਵੀ ਕੰਬੀਨੇਸ਼ਨ ਹੈ, ਬੜੀਆਂ ਸੋਹਣੀਆਂ ਬੂਟੀਆਂ ਜਾ ਰਹੀਆਂ, ਛੋਟੇ ਛੋਟੇ ਟਰੀਜ਼ ਜਾ ਰਹੇ ਆ। ਤੇ ਦੇਖੋ ਇਹਦੇ 'ਚ ਵੀ ਵਾਈਟ ਕਲਰ ਯੂਜ਼ ਕੀਤਾ, ਰੈੱਡ ਕਲਰ ਯੂਜ਼ ਕੀਤਾ ਤੇ ਲੈਮਨ ਸ਼ੇਡ ਆ ਜਿਹੜਾ ਉਹ ਕਲਰ ਯੂਜ਼ ਕੀਤਾ ਗਾ। ਇਹ ਹੋ ਗਿਆ ਜੀ ਇਹਦਾ ਮਤਲਬ ਫਸਟ ਬਾਟਮ, ਤੇ ਸੇਮ ਜਿਹੜਾ ਡਿਜ਼ਾਈਨ ਹੈਗਾ ਇਹਦੀ ਸੈਕਿੰਡ ਬਾਟਮ ਤੇ ਮੈਂ ਤੁਹਾਨੂੰ ਦਿਖਾਉਣੀ ਹੈ। ਆਹ ਦੇਖੋ, ਸਫਾਈ ਦੇਖੋ, ਇਹਦੇ 'ਚ ਵੀ ਜਿਵੇਂ ਕਢਾਈ ਥੋੜ੍ਹੀ ਜਿਹੀ ਸੰਘਣੀ ਹੈਗੀ, ਤਾਂ ਇੱਥੇ ਵੀ ਕੋਈ ਸੂਟ ਕਿਤੋਂ ਵੀ ਨਹੀਂ ਛਿੱਜਿਆ ਗਾ। ਤੇ ਦੇਖੋ ਤੁਸੀਂ ਐਮਬ੍ਰੋਇਡਰੀ ਵੀ ਕਿੰਨੀ ਜਿਹੜੀ ਸਫਾਈ ਨਾਲ ਕੀਤੀ ਹੋਈ ਹੈਗੀ। ਕਲਰ ਵੀ ਦੇਖੋ ਕਿੰਨੇ ਸੋਹਣੇ ਉਠਾਏ ਆ। ਤੇ ਇਹ ਜਿਹੜਾ ਸੂਟ ਹੈ ਜੀ, ਆਪਾਂ ਨੂੰ ਮਤਲਬ ਬਾਹਰ ਤੋਂ ਆਰਡਰ ਕੀਤਾ ਕਿਸੇ ਕਸਟਮਰ ਨੇ, ਮਤਲਬ ਕਿਸੇ ਹੋਰ ਪਿੰਡ ਤੋਂ, ਤੇ ਉਹਨਾਂ ਨੇ ਪਹਿਲਾਂ ਵੀ ਆਪਣੇ ਤੋਂ ਜਿਹੜੇ ਸੂਟ ਵਗੈਰਾ ਕਾਫੀ ਕਢਵਾਏ ਹੈਗੇ। ਸੋ ਤਾਂ ਕਰਕੇ ਆਪਾਂ ਜਿਹੜਾ ਇਹ ਸੂਟ ਤੇ ਇਹਨਾਂ ਦਾ ਮਤਲਬ ਵਧੀਆ ਡਿਸਕਾਊਂਟ ਤੇ ਆਪਾਂ ਇਹਨਾਂ ਨੂੰ ਸੂਟ ਕੱਢ ਕੇ ਦਿੱਤਾ ਹੈਗਾ। ਤੇ ਇੱਦਾਂ ਦੇ ਸੋਹਣੇ ਸੋਹਣੇ ਸੂਟ ਆ ਜਿਹੜੇ ਤੁਸੀਂ ਸਾਡੇ ਤੋਂ ਕਢਵਾ ਸਕਦੇ ਹੋਗੇ। ਡਿਜ਼ਾਇਨ ਤੁਹਾਡੀ ਚੋਇਸ ਦਾ ਵੀ ਹੋ ਸਕਦਾ ਹੈਗਾ, ਸਾਡੇ ਕੋਲ ਵੀ ਸਾਡੀ ਮਤਲਬ ਚਿਪ ਦੇ ਵਿੱਚ ਡਿਜ਼ਾਇਨ ਵਗੈਰਾ ਹੁੰਦੇ ਹੈਗੇ, ਹੈ ਨਾ। ਤੇ ਤੁਸੀਂ ਇੱਦਾਂ ਦੇ ਸੋਹਣੇ ਸੋਹਣੇ ਸੂਟ ਕਢਵਾ ਸਕਦੇ ਹੋਗੇ। ਕਰਵਾ ਚੌਥ ਕਰਕੇ ਆਪਾਂ ਬਹੁਤ ਸਾਰੀਆਂ ਆਫਰਸ ਲੈ ਕੇ ਆ ਰਹੇ ਹਾਂ ਤੁਹਾਡੇ ਲਈ, ਤੇ ਤੁਸੀਂ ਕਿਸੇ ਵੀ ਤਰ੍ਹਾਂ ਸਾਡੇ ਤੋਂ ਸੂਟ ਕਢਵਾ ਸਕਦੇ ਹੋਗੇ at a low price, reasonable price 'ਤੇ, ਹੈ ਨਾ। ਤੇ ਸਾਡੇ ਜਿਹੜੇ ਕਰੀਅਰ ਆ ਇਹਨੂੰ ਪਲੀਜ਼ ਸਪੋਰਟ ਕਰਿਆ ਕਰੋ। ਸਾਡੀਆਂ ਅਗਰ ਤੁਹਾਨੂੰ ਸਾਡੀਆਂ ਬੁਟੀਕ ਵਾਲੀਆਂ ਵੀਡੀਓਜ਼ ਅੱਛੀਆਂ ਲੱਗਦੀਆਂ ਏ, ਸੋ ਪਲੀਜ਼ ਸਾਡੇ ਚੈਨਲ ਨੂੰ ਜਿਹੜਾ ਹੈ ਨਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਅੱਗੇ ਸ਼ੇਅਰ ਕਰੋ, ਹੈ ਨਾ, ਤਾਂ ਜੋ ਤੁਹਾਡੇ ਕੋਲ ਆ ਸਾਡੀਆਂ ਨਵੀਆਂ ਨਵੀਆਂ ਵੀਡੀਓਜ਼ ਜਿਹੜਾ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਸੋ ਸਾਡੇ ਕਰੀਅਰ ਨੂੰ ਇੱਦਾਂ ਹੀ ਸਪੋਰਟ ਕਰਦੇ ਰਹੋ, ਕਿਉਂਕਿ ਜਦੋਂ ਕੋਈ ਛੋਟੇ ਲੈਵਲ 'ਤੇ ਕਰੀਅਰ ਸਟਾਰਟ ਕਰਦਾ ਤਾਂ ਉਹਨਾਂ ਨੂੰ ਮਤਲਬ ਸਪੋਰਟ ਕਰਿਆ ਕਰੋ, ਚਾਹੇ ਕੋਈ ਵੀ ਹੈ। ਅਤੇ ਮੈਨੂੰ ਤੁਹਾਡੇ ਸਾਰਿਆਂ ਦੀ ਬਹੁਤ ਸਪੋਰਟ ਹੈ। ਜਦੋਂ ਤੁਸੀਂ ਇੱਦਾਂ ਮਤਲਬ ਵੀਡੀਓ ਦੇਖਦੇ ਹੋ, ਹੈ ਨਾ, ਵਧੀਆ ਵਿਊਜ਼ ਮਿਲਦੇ ਆ, ਤਾਂ ਉਦੋਂ ਬਹੁਤ ਮੋਟੀਵੇਸ਼ਨਲ ਮਿਲਦੀ ਹੈ ਵੀ, ਹੈ ਨਾ, ਵੀ ਸਾਨੂੰ ਵੀ ਕੁਛ ਕਰਨਾ ਚਾਹੀਦਾ ਇੱਦਾਂ, ਵੀ ਸਾਨੂੰ ਸਪੋਰਟ ਕਰ ਰਹੇ ਹੈਗੇ। ਸੋ ਇਹ ਸੀਗਾ ਜੀ ਸੂਟ, ਮੈਂ ਤੁਹਾਨੂੰ ਆਲਰੇਡੀ ਦਿਖਾ ਚੁੱਕੀ ਹੈਗੀ ਵੀ ਜੋਰਜੱਟ ਦਾ ਇਹ ਸੂਟ ਸੀਗਾ। ਇਹਦੀ ਘੇਰੇ 'ਤੇ ਵਰਕ ਸੀਗਾ, ਬੂਟੀਆਂ ਵਾਲਾ ਵਰਕ ਇਹਦੇ ਘੇਰੇ 'ਤੇ ਸੀਗਾ, ਬਾਜ਼ੂ 'ਤੇ ਵੀ ਸੇਮ ਬੂਟੀਆਂ ਵਾਲਾ ਪੈਟਰਨ ਸੀਗਾ, ਬਟ ਜਿਹੜੀ ਇਹਦੀ ਬਾਟਮ ਸੀ, ਬਾਟਮ 'ਤੇ ਥੋੜ੍ਹਾ ਜਿਹਾ ਹੈਵੀ ਡਿਜ਼ਾਈਨ ਸੀਗਾ। ਜਿਵੇਂ ਮੈਂ ਤੁਹਾਨੂੰ ਦਿਖਾ ਤਾ, ਖੰਭਾਂ ਦਾ ਕੰਬੀਨੇਸ਼ਨ ਸੀਗਾ, ਟਰੀਜ਼ ਸੀਗਾ ਲਾਈਟ ਜੇ, ਬਹੁਤ ਸੋਹਣੇ ਲੀਵਸ ਬਣੀਆਂ ਹੋਈਆਂ ਸੀਗੀਆਂ। ਸੋ ਇਹ ਸੂਟ ਹੈ ਜੀ ਆਪਾਂ ਜਿਹੜਾ ਕੱਢਿਆ ਪਿਆ ਆ, ਜੋ ਲੈਣ ਆਉਣਗੇ ਆਪਣੇ ਤੋਂ। ਤੇ ਮੈਨੂੰ ਇੱਦਾਂ ਸੀ ਮੈਂ ਆਪਣੇ ਸਰੋਤਿਆਂ ਨਾਲ ਵੀ ਸ਼ੇਅਰ ਕਰਾਂ ਇਹ ਵਾਲਾ ਮਤਲਬ ਸੂਟ। ਸੋ ਨੈਕਸਟ ਵਲੋਗ ਦੇ ਵਿੱਚ ਆਪਾਂ ਮਿਲਦੇ ਹਾਂ ਜੀ ਇੱਕ ਨੈਕਸਟ ਵੀਡੀਓ ਦੇ ਨਾਲ। ਸੋ ਤਦ ਤੱਕ ਦੇ ਲਈ ਰੱਬ ਰਾਖਾ।